ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Aman Rozar ਜੀ। ਤੁਸੀਂ ਕੁਲਚੇ ਅੰਮ੍ਰਿਤਸਰ ਦੇ ਵੀ ਖਾਧੇ ਆ, ਅੱਜ ਤੁਹਾਨੂੰ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੇ ਕੁਲਚੇ ਖਵਾਉਣੇ ਆ। ਆਜੋ ਮਿਲਾਉਣੇ ਆ ਅਵਤਾਰ ਦੇ ਮਸ਼ਹੂਰ ਕੁਲਚੇ ਤੇ ਨਾਨ। ਆਜੋ ਗੱਲਬਾਤ ਕਰ ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਅਵਤਾਰ ਦੇ ਮਸ਼ਹੂਰ ਅੰਮ੍ਰਿਤਸਰੀ ਕੁਲਚੇ ਤੇ ਨਾਨ, ਤੇ ਸਾਡੇ ਨਾਲ ਆ ਵੀਰ ਸਾਡਾ ਜਤਨ।
ਠੀਕ ਹੈ ਜੀ।
ਜਤਨ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਤੁਸੀਂ ਦੱਸੋ ਕਿਵੇਂ, ਠੀਕ ਹੋ ਸਾਰੇ?
ਠੀਕ ਠਾਕ ਹੋ? ਬਹੁਤ ਵਧੀਆ।
ਆਪਣੇ ਪਹਿਲਾਂ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਅੱਛਾ, ਕੁਲਚੇ ਅਸੀਂ ਅੰਮ੍ਰਿਤਸਰ ਦੇ ਤਾਂ ਸੁਣੇ ਆ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਜੁੱਤੀ ਤਾਂ ਸੁਣੀ ਹੈ ਅਸੀਂ, ਕੁਲਚੇ ਪਹਿਲੀ ਵਾਰੀ ਸੁਣ ਰਹੇ ਆ।
ਅੱਛਾ ਜੀ। ਅੱਛਾ ਬਾਈ ਜੀ, ਫਿਰ ਤਾਂ ਤੁਹਾਨੂੰ ਖਵਾ ਦਾਂਗੇ ਅੱਜ ਕੀ ਕੁਲਚੇ ਫਿਰ ਅੰਮ੍ਰਿਤਸਰ ਦੇ ਪੂਰੇ ਸਵਾਦ।
ਤੇ ਸਵਾਦ ਉਹੀ ਮਿਲਣਾ?
ਮੈਂ ਕਹਿੰਦਾ ਸਵਾਦ ਉਧਰੋਂ 19 ਇਧਰੋਂ 21।
ਅੱਛਾ, ਪੱਕੀ ਗੱਲ ਹੈ?
ਮੈਂ ਕਹਿੰਦਾ ਪੂਰੀ ਗੱਲਬਾਤ ਬਾਈ ਜੀ।
ਕਿਤੇ ਇਹ ਗੱਲ ਨਹੀਂ ਹੋਣੀ ਚਾਹੀਦੀ ਵੀ ਬੰਦਾ ਕਹੇ ਦੇ ਵੀ ਨਹੀਂ ਬਈ ਇਹ ਗੱਲ ਬਣੀ ਨਹੀਂ ਉਹ।
ਆਪਾਂ ਪਹਿਲਾਂ ਤੁਸੀਂ ਖਾ ਕੇ ਵੇਖੋ, ਫਿਰ ਬਾਅਦ ਚ ਗੱਲ ਕਰਾਂਗੇ ਆਪਾਂ।
ਚਲੋ ਠੀਕ ਹੈ ਵੀ ਅੰਮ੍ਰਿਤਸਰ ਦੇ ਕੁਲਚੇ ਤੁਸੀਂ ਖਾਧੇ ਆ, ਹੁਣ ਤੁਹਾਨੂੰ ਆਪਾਂ ਮੁਕਤਸਰ ਦੇ ਕੁਲਚੇ ਕਰਾਉਣੇ ਆ ਟੇਸਟ।
ਠੀਕ ਹੈ ਜੀ।
ਆਜੋ ਆਪਾਂ ਦੇਖਦੇ ਹਾਂ ਇਹਨਾਂ ਦੀ ਸਾਰੀ ਸਟਫਿੰਗ ਇਹ ਬਣਦੇ ਕਿਵੇਂ ਆ। ਲੈ ਵੀ ਟੇਸਟ ਮਿੱਤਰ ਪਿਆਰਿਓ ਜਤਨ ਨੇ ਤਾਂ।
ਲਓ ਜੀ ਜਨਾਬ, ਇਹ ਆਪਣਾ ਮੈਦਾ ਆ ਗਿਆ ਜੀ।
ਠੀਕ ਹੈ ਜੀ।
ਇਹ ਲੇਅਰਸ ਵਾਲਾ ਹੁੰਦਾ ਮੈਦਾ ਨੇ, ਤੈਅ ਲੱਗੀ ਹੁੰਦੀ ਹੈ, ਖਸਤਾ ਹੁੰਦਾ, ਪੂਰਾ ਕਰੰਚੀ ਹੁੰਦਾ। ਇਹਨੂੰ ਚੰਗੀ ਤਰ੍ਹਾਂ ਹੀ ਨਾ ਪਹਿਲਾਂ ਤਿਆਰ ਕਰਦੇ ਆ ਪ੍ਰੋਪਰ ਆਪਦੇ ਜਿਸ ਹਿਸਾਬ ਨਾਲ ਕੁਲਚਾ ਬਣਦਾ ਉਸ ਵੇ ਨਾਲ ਤਿਆਰ ਕਰਦੇ ਆ ਇਹਨੂੰ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ। ਫਿਰ ਬੰਦੇ 'ਚ ਆਪਾਂ ਕਰਾਂਗੇ ਸਟਫਿੰਗ।
ਠੀਕ ਹੈ। ਲੈ ਵੀ ਪੇੜਾ ਚੱਕ ਲਿਆ ਮੈਦੇ ਦਾ।
ਲਓ ਜੀ ਸੰਤਰੋ, ਇਹ ਆਪਣੀ ਸਟਫਿੰਗ ਆ। ਇਹ ਹੈਗੀ ਆ ਆਲੂ, ਪਿਆਜ਼, ਵਿੱਚ ਨਾਲ ਚੁਕੰਦਰ, ਗਾਜਰ, ਸਵੀਟ ਕੋਰਨ, ਬੀਨਸ, ਸਾਡੇ 12-13 ਤਰ੍ਹਾਂ ਦੇ ਮਸਾਲੇ, ਬਾਕੀ ਤੁਹਾਡਾ ਪਿਆਰ ਤੇ ਸਾਡਾ ਸਵਾਦ।
ਅੱਛਾ, ਤੇ ਜਿਹੜੇ ਇੱਕੋ ਕਹਿੰਦੇ ਮਸਾਲੇ ਜਿਹੜੇ ਛੁਪੇ ਰੁਸਤਮ ਮਸਾਲੇ ਹੁੰਦੇ, ਉਹ ਵੀ ਵਿੱਚ ਪਾਏ ਆ?
ਹਾਂਜੀ। ਨਹੀਂ ਭਾਜੀ, ਸੁਪਰ ਰਸਤਾ ਨਹੀਂ, ਬਸ ਇਹ ਤਾਂ ਆਪਣੇ ਹੱਥਾਂ ਦਾ ਕਮਾਲ ਹੁੰਦਾ ਜੀ।
ਅੱਛਾ, ਹੱਥਾਂ ਦਾ ਕਮਾਲ ਹੀ ਹੈ।
ਜਿਹੜੇ ਕਲਾਕਾਰੀ ਹੱਥਾਂ 'ਚ ਹੀ ਹੁੰਦੀ ਹੈ ਬਾਈ ਦੇ ਬੰਦੇ ਦੇ, ਵੀ ਮਸਾਲਿਆਂ ਦਾ ਕੋਈ ਸਵਾਦ ਨਹੀਂ ਹੁੰਦਾ, ਬੰਦੇ ਦਾ ਦਿਲ ਤੋਂ ਜਿਹੜਾ ਬੰਦਾ ਚੀਜ਼ ਖਵਾ ਦਿੰਦਾ ਨਾ, ਉਹ ਉਹਦਾ ਸਵਾਦ ਹੁੰਦਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਚਲੋ ਆਜੋ ਦੇਖਦੇ ਹਾਂ।
ਹਾਂਜੀ
ਲੈ ਵੀ ਸਾਰੇ ਮਿੱਤਰ ਪਿਆਰੇ ਨੇ ਦੱਸਤਾ ਆਪਾਂ ਨੂੰ ਵੀ ਹਰੇਕ ਚੀਜ਼ ਵਿੱਚ ਫਰੂਟ ਐਡ ਕੀਤੇ ਹੋਏ ਆ। ਬਹੁਤ ਨਾਂ ਸੁਣਿਆ ਸੀ ਬਾਈ ਹੋਰਾਂ ਦਾ ਵੀ ਜਿਹੜੇ ਇਹ ਕੁਲਚੇ ਤਿਆਰ ਕਰਦੇ ਆ ਅੰਮ੍ਰਿਤਸਰੀ ਕੁਲਚੇ। ਅੱਛਾ, ਨਾਂ ਅੰਮ੍ਰਿਤਸਰੀ ਕੁਲਚਾ ਹੀ ਰਹਿਣਾ ਹੈ।
ਹਾਂਜੀ, ਅੰਮ੍ਰਿਤਸਰੀ ਕੁਲਚਾ ਨਾ ਹੀ ਰਹਿਣਾ ਜੀ, ਕਿਉਂਕਿ ਅੰਮ੍ਰਿਤਸਰ ਤੋਂ ਚੀਜ਼ ਹੋਈ ਹੈ ਨਾ ਸ਼ੁਰੂ ਹੀ, ਇਹ ਅੰਮ੍ਰਿਤਸਰ ਤੋਂ ਮਸ਼ਹੂਰ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਉਹੀ ਚੀਜ਼ ਆਪਾਂ ਮੁਕਤਸਰ 'ਚ ਲੈ ਕੇ ਆਂਦੀ ਆ ਵੀ ਲੋਕਾਂ ਨੂੰ ਉਹੀ ਟੇਸਟ ਆਪਾਂ ਮੁਕਤਸਰ 'ਚ ਦੇਣਾ ਆਪਣੇ।
ਠੀਕ ਹੈ, ਠੀਕ ਹੈ, ਠੀਕ। ਅੱਜ ਪਤਾ ਲੱਗ ਜੂਗਾ ਸਾਨੂੰ ਵੀ।
ਹਾਂਜੀ। ਹੁਣ ਲੋਕਾਂ ਕੋਲ ਟਾਈਮ ਹੈ ਨਹੀਂਗਾ, ਲੋਕਾਂ ਕੋਲ ਜਾਣ ਦਾ ਟਾਈਮ ਹੈ ਨਹੀਂ, ਅਸੀਂ ਕਹਿੰਦੇ ਆ ਵੀ ਉਹੀ ਚੀਜ਼ ਅਗਲੇ ਨੂੰ ਉਹੀ ਟੇਸਟ, ਉਸ ਤੋਂ ਵਧੀਆ ਟੇਸਟ ਆਪਣੇ ਮੁਕਤਸਰ 'ਚ ਮਿਲੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ ਜੀ।
ਇਹ ਸਾਰੀ ਸਟਫਿੰਗ ਹੋ ਗਈ।
ਇਹ ਸਟਫਿੰਗ ਹੋ ਗਈ ਹੈ ਭਾਜੀ ਆਪਣੀ।
ਠੀਕ ਹੈ ਜੀ। ਤੇ ਨਾਲ ਸਾਰੇ ਆ ਕਾਰੀਗਰ ਵੀ ਜਿੰਨੇ, ਪੁਰਾਣਾ ਸਾਰਾ ਸਟਾਫ ਆ ਨਾਲ?
ਇਹ ਸਾਰੇ ਮੇਰੇ ਪੁਰਾਣਾ ਸਟਾਫ ਹੈ ਜੀ, ਇਹ ਮੇਰੇ ਚਾਚਾ ਜੀ ਹੈ, ਸਗੇ ਚਾਚਾ ਜੀ ਇਹ ਮੇਰੇ, ਵੀ ਮੇਰੇ ਪਾਪਾ ਵਰਗੇ ਹੀ ਹੈ, ਇਹ ਵੀ ਮੇਰੇ ਪਾਪਾ ਬੈਠੇ ਹੋਏ ਆ, ਇਹ ਮੇਰੇ ਚਾਚਾ ਹੀ ਆ, ਬਾਕੀ ਮੇਰੇ ਇੱਕ ਹੋਰ ਚਾਚਾ ਹੀ ਆ, ਬਾਕੀ ਮੇਰੇ ਸਟਾਫ ਵੀ ਹੈਗਾ ਨਾਲ, ਸਾਰੇ ਰਲ ਮਿਲ ਕੇ ਚਲਾਈ ਜਾਂਦੇ।
ਹਾਂਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਵੀ ਕੁੱਲ ਮਿਲਾ ਕੇ ਵੀ ਪੈਸਾ ਬਾਹਰ ਨਹੀਂ ਜਾਣ ਦੇਣਾ ਆਪਾਂ, ਸਾਰਾ ਘਰ 'ਚ ਹੀ ਆਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਸਹੀ ਹੈ ਜੀ, ਜੈ ਜੈ।
ਬਿਲਕੁਲ ਬਿਲਕੁਲ, ਠੀਕ ਹੈ।
ਨਹੀਂ, ਆਪਣੇ ਜਿਹੜਾ ਆਪਣੇ ਆਪਣੇ ਹੁੰਦੇ ਨਾ ਜੀ, ਉਹ ਕਦੇ ਧੋਖਾ ਨਹੀਂ ਦਿੰਦੇ।
ਹਾਂਜੀ, ਹਾਂ
ਬਗਾਨਾ ਧੋਖਾ ਦੇ ਜਾਂਦਾ ਜੀ, ਮੌਕੇ ਤੇ ਜਵਾਬ ਦੇ ਜਾਂਦਾ, ਆਪਦਾ ਬੰਦਾ ਧੋਖਾ ਨਹੀਂ ਦਿੰਦਾ ਜੀ।
ਜੀ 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 ਜੀ। ਇਹ ਵੀ ਬੜੀ ਵਧੀਆ ਗੱਲ ਆ ਵੀ ਸਾਰਾ ਪਰਿਵਾਰ ਵਿੱਚ ਬਾਈ ਦੇ ਨਾਲ ਹੈ।
ਹਾਂਜੀ, ਬੰਦੇ ਨੂੰ ਆਪਣੇ ਹਰੇਕ ਪਰਿਵਾਰ ਮੈਂਬਰ ਨੂੰ ਸਪੋਰਟ ਕਰਨਾ ਚਾਹੀਦਾ ਜੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਲੱਗਿਆ ਵੀ ਸਾਂਝਾ ਪਰਿਵਾਰ ਨਾਲ ਤਾਂ ਸਾਰਾ ਇਕੱਠੇ ਕੰਮ ਕਰ ਰਹੇ ਆ।
ਲਓ ਭਾਈ, ਇਹ ਆਪਣਾ ਕੁਲਚਾ ਵੇਲ ਚੁੱਕਿਆ ਜੀ, ਆਹ ਚੈੱਕ ਕਰੋ ਤੁਸੀਂ।
ਹਾਂਜੀ
ਹੁਣੇ ਬਾਈ ਜੀ ਆਪਣੇ ਲਾਣਗੇ ਇੱਧਰ
ਜੀ।
ਇਹ ਫਿਰ ਨਾਲ ਜਿਹੜਾ ਇਹ ਦੇਸੀ ਘਿਓ?
ਇਹ ਨਹੀਂ ਜੀ, ਇਹ ਹੈਗਾ ਡਾਲਟਾ ਘਿਓ। ਡਾਲਟਾ ਘਿਓ ਉਹਨਾਂ ਦੀ ਪਕਾਈ ਹੁੰਦੀ ਹੈ ਵਧੀਆ ਜੀ, ਕਿਉਂਕਿ ਇਹ ਜੋ ਅੰਦਰ ਆ ਇਹਦੇ ਡਾਲਟਾ ਘਿਓ ਹੀ ਲੱਗਦਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਤੇ ਆਪਾਂ ਲਾਵਾਂਗੇ ਮੱਖਣ ਦੇਸੀ ਘਿਓ ਅਮੂਲ, ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਗੇ।
ਅੱਛਾ, ਠੀਕ ਹੈ,
ਪਹਿਲਾਂ ਆਹ ਵੇਖੋ ਜੀ ਤੁਸੀਂ, ਇਹ ਕੁਲਚਾ ਆਪਣਾ ਅੰਦਰ ਲੱਗ ਗਿਆ ਜੀ।
ਠੀਕ ਹੈ।
ਜਿਹੜੀ ਇਹਦੀ ਸਹੀ ਪਕਾਈ ਹੈ ਨਾ, ਖਸਤਾਪਨ ਜਿਹੜਾ ਕਰੰਚੀਪਨ ਆ, ਉਹ ਸਹੀ ਦੇਸੀ ਘਿਓ 'ਚ ਹੀ ਆਉਂਦਾ ਵੀ ਅਮੂਲ ਉਹਦੇ 'ਚ ਹੀ ਆਉਂਦਾ ਜੀ, ਘਿਓ 'ਚ ਹੀ ਆਉਂਦਾ, ਦੂਸਰੇ ਡਾਲਟਾ 'ਚ ਹੀ ਆਉਂਦਾ।
ਹੂੰ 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 ਘਿਓ ਡਾਲਡੇ ਘਿਓ। ਠੀਕ ਹੈ, ਠੀਕ ਹੈ, ਠੀਕ। ਲੈ ਵੀ ਅੰਦਰ ਲਾਤਾ ਵੀਰ ਨੇ ਆਪਣੇ ਨੇ ਕੁਲਚਾ। ਤੇ ਕਿੰਨਾ ਟਾਈਮ ਲੱਗਦਾ ਫਿਰ ਇਹ?
ਇਹਦੇ ਤੇ ਆਪਾਂ ਨੂੰ ਲੱਗਣਗੇ 3-4 ਮਿੰਟ ਲੱਗੂਗਾ ਜੀ ਅੰਦਰ।
3-4 ਮਿੰਟ। ਠੀਕ,
ਇਹ ਬੜੇ ਮੱਠੇ ਮੱਠੇ ਸੇਕ ਤੇ ਬੜੇ ਆਰਾਮ ਨਾਲ ਸੇਕੇ ਤੇ ਬਣਦਾ ਜੀ।
ਠੀਕ ਹੈ, ਠੀਕ ਹੈ, ਠੀਕ।
ਇਹ ਆ ਗਿਆ ਜੀ ਆਪਣਾ ਅੰਮ੍ਰਿਤਸਰੀ ਕੁਲਚਾ। ਇਹ ਅਮੂਲ ਬਟਰ ਹੁੰਦਾ ਜੀ ਪਿਓਰ ਆਪਣਾ, ਤੇ ਆਹ ਉੱਪਰ ਲਾਵਾਂਗੇ ਤੇ ਆਪਾਂ ਪਨੀਰ ਦੀ ਸਟਫਿੰਗ ਆ। ਲਓ ਭਾਜੀ, ਇਹ ਸਾਡਾ ਆ ਗਿਆ ਮਿਕਸ ਕੁਲਚਾ ਜੀ ਸਪੈਸ਼ਲ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਜਿਹੜੀ ਇਹਦੀ ਕਿਨਾਰੀਆਂ ਥੋੜੀ ਸਾਫ਼ ਕਰਕੇ। ਲਓ ਜੀ, ਇਹ ਹੋ ਗਿਆ ਆਪਣਾ ਕਰੰਚੀ ਕੁਲਚਾ ਤਿਆਰ, ਮਿਕਸ ਕੁਲਚਾ ਸਪੈਸ਼ਲ ਸਾਡਾ ਜੀ। ਲਓ ਜੀ, ਹੁਣ ਤੁਹਾਨੂੰ ਆਪਾਂ ਕਰਦੇ ਹਾਂ ਸਰਵ। ਅਮੂਲ ਬਟਰ ਦੋ ਕਾਕੇ। ਲਓ ਭਾਜੀ, ਉੱਪਰ ਹੀ ਆਪਾਂ ਦੇ ਅਮੂਲ ਬਟਰ ਲਾਇਆ ਜੀ, ਤੇ ਨਾਲ ਹੀ ਆਪਾਂ ਤੁਹਾਨੂੰ ਅਮੂਲ ਬਟਰ ਹੀ ਦੇ ਰਹੇ ਹਾਂ ਜੀ। ਨਾਲ ਤੁਹਾਨੂੰ ਇਹਦੇ ਛੋਲੇ ਦੇਵਾਂਗੇ, ਰਾਇਤਾ ਦੇਵਾਂਗੇ, ਚਟਨੀ ਦੇਵਾਂਗੇ, ਸਲਾਦ ਵਾਲਾ ਪਿਆਜ਼ ਦੇਵਾਂਗੇ ਜੀ। ਇਹ ਆਪਣੀ ਪਲੇਟ ਤਿਆਰ ਹੋ ਗਈ ਹੈ ਜੀ।
ਲੈ ਵੀ ਫਿਰ ਖੜ ਜਾ। ਲੈ ਵੀ ਵੀਰ ਨੇ ਸਾਰਾ ਆਪਾਂ ਨੂੰ ਜੋ ਸਟਾਈਲ ਆਪਾਂ ਨੂੰ ਅੰਮ੍ਰਿਤਸਰ ਦੇ ਵਿੱਚ ਮਿਲਦਾ, ਬਿਲਕੁਲ ਉਹੀ ਸਟਾਈਲ ਹੈ, ਸਾਰਾ ਕੁਝ ਆਪਾਂ ਨੂੰ ਮਿਲ ਗਿਆ। ਇਹਦਾ ਤੁਹਾਨੂੰ ਆਪਾਂ ਟੇਸਟ ਵੀ ਦੱਸਦੇ ਹਾਂ ਕੀ ਗੱਲਬਾਤ ਹੈ, ਵਾਕਈ ਘੈਂਟ ਗੱਲਬਾਤ ਉਹ ਬਣ ਗਈ ਹੈ ਜਾਂ ਨਹੀਂ, ਇਹ ਤੁਹਾਨੂੰ ਅਸੀਂ ਖਾ ਕੇ ਦੱਸਦੇ ਹਾਂ। ਠੀਕ ਹੈ ਜੀ, ਆ ਜਾਓ।
ਠੀਕ ਹੈ ਬਾਈ ਜੀ, ਗੱਲ ਹੀ ਕੋਈ ਨਹੀਂ।
ਲੈ ਵੀ ਮਿੱਤਰੋ, ਕੁਲਚਾ ਬਣ ਕੇ ਆਪਣੇ ਕੋਲੇ ਆ ਗਿਆ, ਖਾ ਕੇ ਦੇਖਦੇ ਹਾਂ, ਟੇਸਟ ਬਿਲਕੁਲ ਉਹੀ ਹੈ। ਨਾਲ ਬਾਈ ਹੋਰਾਂ ਨੇ ਆਪਾਂ ਨੂੰ ਦਿੱਤਾ ਅਮੂਲ ਬਟਰ। ਚੀਜ਼ਾਂ ਸਾਰੀਆਂ ਸ਼ੁੱਧ ਰੱਖੀਆਂ ਹੋਈਆਂ।
ਹਾਂਜੀ,
ਬਿਲਕੁਲ ਬਿਲਕੁਲ। ਇਹ ਪਹਿਲਾਂ ਆਪਾਂ ਲਾਉਣੇ ਆ ਬਟਰ ਥੋੜ੍ਹਾ ਜਿਹਾ ਇਹਦੇ ਤੇ, ਲੈਂਦੇ ਹਾਂ ਇੱਕ ਬਾਈਟ ਆਪਾਂ। ਨਾਲ ਆ ਜੀ ਇਹਦੇ ਚਟਨੀ,
ਰੱਖ ਪਾਣੀ ਕੋਲ ਗਲਾਸ ਰੱਖ ਖੜੇ, ਤੂੰ ਰੱਖ ਬੋਲੋ, ਤੂੰ ਕੱਪੜੇ ਸਾਫ਼ ਪੈਣਗੇ ਇਹਦੇ।
ਰਾਇਤਾ, ਛੋਲੇ, ਅਚਾਰ, ਪਿਆਜ਼।
ਰੱਖ।
ਬਿਲਕੁਲ ਮਿੱਤਰੋ, ਬਹੁਤ ਵਧੀਆ ਟੇਸਟ ਆ ਰਿਹਾ, ਉਹੀ ਬਿਲਕੁਲ ਸੇਮ। ਹਰੇਕ ਚੀਜ਼ ਦਾ ਜਿਹੜਾ ਕਰੰਚੀਪਨ ਵੀ ਹੈਗਾ ਵਿੱਚ, ਠੀਕ ਹੈ। ਜੋ ਜੋ ਵੀ ਚੀਜ਼ ਵਿੱਚ ਐਡ ਕੀਤੀ ਇਹਨਾਂ ਨੇ, ਆਲੂ ਆ, ਪਿਆਜ਼ ਆ, ਵਿੱਚ ਵੈਜੀਟੇਬਲ ਆ, ਫਰੂਟ ਹੈਗੇ ਆ, ਹਰ ਇੱਕ ਚੀਜ਼ ਜਾਣੀ ਕਿ ਟੇਸਟ ਮਰਨ ਨਹੀਂ ਦਿੱਤਾ, ਟੇਸਟ ਬਿਲਕੁਲ ਉੱਦਾਂ ਹੀ ਹੈ।
ਹਰੇਕ ਚੀਜ਼ ਨਾਲ ਛੋਲੇ, ਰਾਇਤਾ, ਕੁੱਲ ਮਿਲਾ ਕੇ ਗੱਲਬਾਤ ਘੈਂਟ ਆ। ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਜਾਣੇ ਫੈਮਿਲੀ ਦੇ ਨਾਲ ਆਓ, ਜਿੰਨੇ ਵੀ ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਆ ਭਾਈ, ਅੰਮ੍ਰਿਤਸਰ ਵੀ ਜਾਂਦੇ ਹੋ, ਉੱਥੇ ਜਾਣਾ ਵੀ ਚਾਹੀਦਾ ਬਿਲਕੁਲ, ਪਰ ਜੇ ਤੁਸੀਂ ਕੁਲਚੇ ਦੇ ਸ਼ੌਕੀਨ ਹੋ ਤਾਂ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਆ ਸਕਦੇ ਹੋ। ਬਾਕੀ ਐਡਰੈਸ ਸਾਰਾ ਤੁਹਾਨੂੰ ਆਪਾਂ ਦੱਸਦੇ ਹਾਂ, ਬਾਈ ਜਤਨ ਦੇ ਨਾਲ ਗੱਲ ਕਰਦੇ ਹਾਂ ਵੀ ਕਿੱਥੇ ਤੁਹਾਨੂੰ ਆਉਣਾ ਪਊਗਾ, ਇਹ ਕਿੱਥੇ ਉਹਨਾਂ ਦੀ ਸ਼ਾਪ ਆ। ਜਤਨ ਜੀ, ਕੁਲਚਾ ਖਾ ਕੇ ਤਾਂ ਆ ਗਿਆ ਨਜ਼ਾਰਾ, ਟੇਸਟ ਵੀ ਉਹੀ ਸੀਗਾ।
ਠੀਕ ਹੈ ਜੀ, thank you.
ਹੁਣ ਮੈਨੂੰ ਇੱਕ ਤਾਂ ਐਂ ਦੱਸੋ ਵੀ ਇਹ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਬਣਾਉਂਦਿਆਂ ਨੂੰ?
ਭਾਜੀ, ਆਪਾਂ ਨੂੰ ਨਾ ਮੇਰੇ ਪਹਿਲਾਂ ਪਾਪਾ ਨੇ 20 ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਕੰਮ, ਉਹ ਫਿਰ ਕਿਸੇ ਮਜਬੂਰੀ ਕਰਕੇ ਸਾਨੂੰ ਬੰਦ ਕਰਨਾ ਪੈ ਗਿਆ।
ਠੀਕ ਹੈ ਜੀ,
ਫਿਰ ਜਦੋਂ ਮੈਂ ਵੱਡਾ ਹੋਇਆ ਤਾਂ ਪਾਪਾ ਕਹਿੰਦੇ ਆਪਾਂ ਕੰਮ ਕਰਨਾ, ਮੈਂ ਕਿਹਾ ਚਲੋ ਆਪਾਂ ਕਰੀਏ ਕੰਮ ਫਿਰ, ਮੈਂ ਕਿਹਾ। ਤੇ ਫਿਰ ਪਾਪਾ ਨੇ ਜਦੋਂ ਕੰਮ ਅਸੀਂ ਸ਼ੁਰੂ ਕੀਤਾ, ਫਿਰ ਅਸੀਂ ਰਲ ਮਿਲ ਕੇ ਹੌਲੀ ਹੌਲੀ ਸਾਡਾ ਕੰਮ ਵਧੀਆ ਚੱਲਣ ਲੱਗ ਪਿਆ ਬਾਈ।
ਬਿਲਕੁਲ।
ਹੁਣ ਅੱਜ ਬਾਈ ਜੀ ਦੀ ਕਿਰਪਾ ਆਪਣੇ ਤੇ ਬਹੁਤ ਵਧੀਆ ਕੰਮ ਆ ਆਪਣਾ, ਆਪਣਾ ਸ਼ਹਿਰ 'ਚ ਨਾਂ ਚੱਲਦਾ ਇਸ ਟਾਈਮ।
ਮੈਨੂੰ ਨਾ ਇੱਕ ਗੱਲ ਜਤਨ ਦੀ ਇਹੀ ਬਹੁਤ ਵਧੀਆ ਲੱਗੀ ਹੈ, ਜਿਹੜੇ ਆਮ ਤੌਰ ਤੇ ਨਾ ਅੱਜ ਕੱਲ੍ਹ ਆਪਾਂ ਜਿਹੜੇ ਕਿੱਤਾ ਮੁਖੀ ਆਪਣੇ ਕਿੱਤੇ ਆ, ਪਰਿਵਾਰਾਂ ਦੇ ਕਿੱਤੇ ਆ, ਆਪਾਂ ਉਹਨਾਂ ਨੂੰ ਛੱਡਦੇ ਜਾ ਰਹੇ ਆ, ਹਨਾ।
ਸਹੀ ਹੈ। ਹਾਂਜੀ ਹਾਂਜੀ,
ਆਪਣੇ ਫਾਦਰ ਸਾਹਿਬ ਮਸਾਂ ਨਾਂ ਬਣਾਉਂਦੇ ਆ ਕਿਸੇ ਵੀ ਕੰਮ ਨੂੰ ਲੈ ਕੇ, ਪਰ ਤੁਸੀਂ ਆਪਣੇ ਉਸੇ ਕਿੱਤੇ ਨੂੰ ਅਪਣਾਇਆ, ਇਹ ਬੜੀ ਵਧੀਆ ਗੱਲ ਹੈ, ਹਨਾ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ।
ਅੱਛਾ ਵੀ ਮਿੱਤਰੋ, ਕੁਲਚਾ ਸਾਨੂੰ ਤਾਂ ਲੱਗਿਆ ਬਹੁਤ ਵਧੀਆ, ਹੁਣ ਤੁਸੀਂ ਵੀ ਜੇ ਕੁਲਚਾ ਖਾਣਾ ਤੇ ਜਤਨ ਦੱਸੂਗਾ ਆਪ ਹੀ ਐਡਰੈਸ ਵੀ ਇੱਥੇ ਤੁਹਾਨੂੰ ਆਉਣਾ ਕਿੱਥੇ ਪੈਣਾ।
ਭਾਜੀ, ਆਪਣੀ ਦੁਕਾਨ ਹੈਗੀ ਹੈ ਮੁਕਤਸਰ ਸ਼ਹਿਰ ਵਿੱਚ ਮਸੀਤ ਚੌਂਕ, ਨੀਅਰ ਗ੍ਰੈਂਡਪਾ ਕੰਪਲੈਕਸ, ਆਪਣੀ ਜਿਹੜਾ ਕੀ ਕਹਿੰਦੇ ਸੈਮਸੰਗ ਵਾਲਿਆਂ ਸ਼ੋਰੂਮ ਦੇ ਬਿਲਕੁਲ ਨਾਲ ਵਾਲੀ ਦੁਕਾਨ ਆਪਣੀ ਹੈ ਬਾਈ। ਸਟੇਸ਼ਨ ਤੋਂ ਨਿਕਲਦੇ ਸਾਰੀ ਨਾ ਬਾਹਰ ਨੂੰ ਮੁੜਦੇ ਸਾਰ ਆਪਣੀ ਪਹਿਲੀ ਦੁਕਾਨ ਆਪਣੀ ਆ ਜਾਂਦੀ ਹੈ।
ਬਿਲਕੁਲ, ਯਾਨੀ ਕਿ ਮੇਨ ਜਿਹੜਾ ਹੈਗਾ ਜੀ ਰੇਲਵੇ ਸਟੇਸ਼ਨ ਬੈਕ ਸਾਈਡ ਆ, ਮਸੀਤ ਵਾਲਾ ਚੌਂਕ ਆ, ਤੁਸੀਂ ਇੱਥੇ ਆਉਣਾ। ਔਰ ਨਾਲ ਇੱਕ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਵੀ ਜਤਨ ਹੋਰਾਂ ਕੋਲੇ ਅੰਦਰ ਹਾਲ ਵੀ ਹੈਗਾ।
ਹਾਂਜੀ
ਤੁਸੀਂ ਕੋਈ ਬਰਥਡੇ ਪਾਰਟੀ ਜਾਂ ਕਈ ਵਾਰੀ ਛੋਟਾ ਮੋਟਾ ਆਪਾਂ ਪਿੰਡ ਵਾਲਿਆਂ ਨੇ ਸ਼ਗਨ ਦਾ ਕੋਈ ਪ੍ਰੋਗਰਾਮ ਕਰਨਾ ਹੁੰਦਾ, ਇਹਨਾਂ ਕੋਲੇ ਕੈਟਰਿੰਗ ਦਾ ਵੀ ਪ੍ਰਬੰਧ ਹੈਗਾ।
ਹਾਂਜੀ, ਆਪਣੇ ਕੈਟਰਿੰਗ ਦਾ ਕੰਮ ਹੈ, ਪਾਪਾ ਨੇ 30 ਸਾਲ ਹੋ ਗਏ ਕੰਮ ਕਰਦੇ ਨੂੰ ਕੈਟਰਿੰਗ ਦਾ।
ਠੀਕ ਹੈ ਜੀ। ਤੇ ਨਾਲ ਫਾਦਰ ਸਾਹਿਬ ਇਹਨਾਂ ਦੇ ਖੜੇ ਆ, ਨਾਲ ਇੱਧਰ ਚਾਚਾ ਜੀ ਹੈ, ਤੇ ਇਹ ਇੱਧਰ ਪੂਰਾ ਇਹਨਾਂ ਦਾ ਸਟਾਫ ਆ, ਆ ਗੋਲੂ ਹੋਰੀ, ਠੀਕ ਹੈ, ਇਹਨਾਂ ਨਾਲ ਮੈਂ ਜਾਣ ਪਛਾਣ ਕਰ ਲਈ ਹੈ।
ਕੈਟਰਿੰਗ ਦਾ ਬਹੁਤ ਵਧੀਆ ਐਕਸਪੀਰੀਅੰਸ ਆ ਆਪਾਂ ਨੂੰ ਕੰਮ ਦਾ ਜੀ।
ਤੇ ਆਪਣੀ ਵੀਡੀਓ ਤੁਹਾਨੂੰ ਮਿੱਤਰ ਪਿਆਰੋ ਕਿਵੇਂ ਲੱਗੀ, ਇਹਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਕਮੈਂਟ ਕਰਕੇ ਦੱਸਿਓ, ਤੇ ਜੇ ਕੁਲਚਾ ਖਾਣਾ ਤੇ ਫਿਰ ਜਤਨ ਕੋਲੇ ਆ ਜਾਓ। ਠੀਕ ਹੈ ਜੀ।